ਕਹਿੰਦੇ ਜਦੋਂ ਮਹਾਂਪੁਰਸ਼ਾਂ ਨੇ ਸੰਥਿਆ ਦੇਣੀ ਸੰਤ ਅਮੀਰ ਸਿੰਘ ਜੀ ਨੇ, ਤੇ ਕਹਿੰਦੇ ਹਿੰਦੂ ਵੀਰਾਂ ਨੇ ਵੀ, ਸਹਿਜਧਾਰੀਆਂ ਨੇ ਵੀ ਆ ਕੇ ਪੋਥੀਆਂ ਖੋਲ੍ਹ ਕੇ ਸੰਥਿਆ ਲੈਣੀ। ਅੱਜ ਦੇ ਤੁਸੀਂ ਪੋਥੀ ਖੋਲ੍ਹਣ ਨਹੀਂ ਦੇਣੀ ਕਿਸੇ ਨੂੰ। ਅੱਜ ਤੁਸੀਂ ਪੋਥੀ ਤੇ ਬਹਿਣ ਦਿਓਗੇ ਕਿਸੇ ਨੂੰ? ਗੁਟਕਾ ਲੈ ਕੇ ਜਾਂ ਪੋਥੀ ਲੈ ਕੇ ਸਿਰ ਪਾੜ ਦਿਓਗੇ? ਕਿਉਂਕਿ ਸਾਡੇ ਮਾਪਦੰਡ ਬਦਲ ਚੁੱਕੇ ਹੈ, ਸਾਡੀ ਸੋਚ ਬਦਲ ਚੁੱਕੀ ਹੈ, ਸਾਡੀ ਸੋਚ ਸੌੜੀ ਹੋ ਚੁੱਕੀ ਹੈ। ਇਹ ਸਭ ਸਿੰਘ ਸਭਾ ਲਹਿਰ ਵੇਲੇ ਜਿਹੜੇ ਤੇ ਸਾਧ ਸੰਗਤ ਜੀ ਪੰਥ ਦਰਦੀ ਗੁਰਸਿੱਖ ਸਨ, ਉਹਨਾਂ ਨੂੰ ਤਾਂ ਫਿਕਰ ਸੀ ਵੀ ਸਾਡਾ ਪੰਜਾਬ ਈਸਾਈ ਬਣਦਾ ਜਾ ਰਿਹਾ। ਉਹਨਾਂ ਨੇ ਸਿੰਘ ਸਭਾ ਲਹਿਰ ਇਸ ਕਰਕੇ ਸ਼ੁਰੂ ਕੀਤੀ ਸੀ ਵੀ ਸਿੱਖ ਬੱਚਿਆਂ ਨੂੰ ਈਸਾਈ ਬਣਨ ਤੋਂ ਰੋਕਾਂਗੇ, ਸਿੱਖੀ ਨਾਲ ਜੋੜਾਂਗੇ। ਪਰ ਕੁਝ ਲੋਕ ਇਹੋ ਜਿਹੇ ਵਿੱਚ ਵੜ ਗਏ ਜਿਨ੍ਹਾਂ ਨੇ ਉਹ ਸਾਰੀ ਲਹਿਰ ਨੂੰ ਉਹਨੂੰ ਕੈਪਚਰ ਕਰ ਲਿਆ ਤੇ ਉਹਦਾ ਰੂਪ ਕੀ ਬਣਾਇਆ, ਹਰ ਚੀਜ਼ ਨੂੰ ਕੰਡੈਮ ਕਰੋ।